ਆਉਂਦੇ ਆ, ਅਖਬਾਰ ਆਉਂਦੀ ਆ, ਉਹ ਆਪਾਂ ਕੀ ਕਰਦੇ ਭਲਾ ਅਖਬਾਰ ਨੂੰ? ਬੋਲੋ ਪਿਆਰਿਓ। ਜਿਹੜਾ ਤੁਹਾਡੇ ਘਰ 'ਚ ਕੋਈ, ਜਿਹੜੇ ਲੋਕ ਘਰਾਂ 'ਚ ਬੋਤਲਾਂ ਵਾਧੂ ਪਈਆਂ ਹੁੰਦੀਆਂ ਨੇ, ਜਿਹੜੇ ਲੋਕ ਡਰਿੰਕ ਕਰਦੇ ਆ, ਉਹ ਜਿਹੜਾ ਵਿਚਲਾ ਸਮਾਨ ਉਹ ਤੇ ਸਰਦਾਰ ਸਾਹਿਬ ਪੀ ਜਾਂਦੇ, ਜਿਹੜੀ ਬੋਤਲ ਹੀ, ਬੋਤਲ ਦੇ ਪੈਸੇ ਬੀਬੀ ਦੇ ਹਿੱਸੇ ਆਉਂਦੇ ਆ। ਉਹ ਬੋਤਲਾਂ ਖਾਲੀ ਵੇਚ ਕੇ ਹੀ ਬੱਚੇ ਦੀ ਫੀਸ, ਮਾਫ਼ ਕਰਨਾ, ਕਈਆਂ ਘਰਾਂ ਦੇ ਹਾਲਾਤ ਨੇ। ਜਿਹੜਾ ਅੰਦਰਲਾ ਮਟੀਰੀਅਲ ਆ, ਉਹ ਬੰਦਾ ਪੀਂਦਾ ਹੈ ਤੇ ਜਿਹੜੀ ਖਾਲੀ ਬੋਤਲ ਆ, ਉਹ ਵੇਚ ਕੇ ਬੀਬੀ ਬੱਚੇ ਦੀ ਫੀਸ ਤਾਰਦੀ ਹੈ। ਤੇ ਬੰਦਾ ਕਹਿੰਦਾ, ਮੈਂ ਧਰਤੀ ਦਾ ਸਰਦਾਰ ਹਾਂ। ਸਿਰਫ ਮੈਂ ਤੁਹਾਨੂੰ ਹਿੰਟ ਦੇਣਾ ਚਾਹੁੰਦਾ, ਜਾਗਣਾ ਨਾ ਜਾਗਣਾ ਆਪਣੀ ਮਰਜ਼ੀ ਹੈ ਜੀ। ਜਿਵੇਂ ਕੂਕਰ ਦਾ ਕੰਮ ਹੁੰਦਾ ਹੈ ਆਪਣੀ ਡਿਊਟੀ ਨਿਭਾਉਣੀ। ਘਰ 'ਚ ਕੂਕਰ ਕਿਉਂ ਰੱਖੀਦਾ ਜੀ? ਇਸ ਕਰਕੇ ਵੀ ਉਹ ਜਦੋਂ ਕੋਈ ਕੰਧ ਟੱਪਦਾ ਹੈ, ਕੋਈ ਬਾਹਰ ਹਿੱਲ ਹੁੰਦੀ, ਇੱਕ ਵਾਰੀ ਉਹ ਬੋਲਦਾ ਹੈ। ਤੇ ਜੇ ਮਾਲਕ ਉੱਠ ਪਵੇ ਰਾਤ ਨੂੰ, ਤੇ ਫਿਰ ਉਹ ਚੋਰ ਨੂੰ ਭਜਾ ਦਿੰਦਾ ਵਾ। ਤੇ ਜੇ ਇਹ